ਪਤੀ ਔਰ ਪਤਨੀ ਦਾ ਜਿਹੜਾ ਰਿਸ਼ਤਾ ਹੈ, ਪ੍ਰੇਮ ਦਾ ਰਿਸ਼ਤਾ ਹੈ, ਲੇਕਿਨ ਜਬ ਪਤਨੀ ਹੀ ਆਪਣੇ ਪਤੀ ਨੂੰ ਮਾਰ ਦੇ, ਉਸ ਤੇ ਦੋਸ਼ ਲੱਗਣ ਵੀ ਉਸ ਵੱਲੋਂ ਆਪਣੇ ਪਤੀ ਦਾ ਕਤਲ ਕੀਤਾ ਗਿਆ ਹੈ। ਮਾਮਲਾ ਹੈ ਸਮਾਣਾ ਦੇ ਪਿੰਡ ਕੁਲਾਰਾਂ ਦਾ, ਜਿੱਥੇ ਆਤਮਾ ਸਿੰਘ ਦਾ ਵਿਆਹ ਹੋਇਆ ਰਾਣੀ ਕੌਰ ਦੇ ਨਾਲ ਔਰ ਉਹਨਾਂ ਕੇ ਆਪਸ 'ਚ ਕੋਈ ਤਕਰਾਰ ਹੋਈ ਸੀ। ਕੁਝ ਦਿਨ ਪਹਿਲਾਂ ਪੰਚਾਇਤੀ ਤੌਰ ਤੇ ਇਹ ਵੀ ਫੈਸਲਾ ਹੋ ਗਿਆ ਵੀ ਇਸ ਨੂੰ ਅਸੀਂ ਛੱਡ ਦਿੰਦੇ ਹਾਂ, ਲੇਕਿਨ ਪਰਸੋਂ ਰਾਤ ਨੂੰ ਉਸ ਕਥਿਤ ਔਰਤ ਵੱਲੋਂ ਆਪਣੇ ਪਤੀ ਨੂੰ ਮਾਰ ਦਿੱਤਾ। ਇਹ ਦੋਸ਼ ਉਸ ਦੇ ਸਹੁਰੇ ਹੰਸਰਾਜ ਸਿੰਘ ਅਤੇ ਮ੍ਰਿਤਕ ਦੇ ਚਾਚਾ ਤਰਸੇਮ ਸਿੰਘ ਨੇ ਲਾਏ ਹਨ। ਉਹਨਾਂ ਨੇ ਕਿਹਾ ਕਿ ਇਸ ਔਰਤ ਕੇ ਪਹਿਲਾਂ ਵੀ ਤਿੰਨ ਵਿਆਹ ਹੋ ਚੁੱਕੇ, ਉੱਥੇ ਵੀ ਇਸੀ ਤਰ੍ਹਾਂ ਇਸਨੇ ਆਪਣੇ ਜਿਹੜੇ ਘਰ ਵਾਲੇ ਸੀ, ਪਤੀ ਸੀ, ਉਹਨਾਂ ਨੂੰ ਮਾਰ ਦਿੱਤਾ। ਸਾਨੂੰ ਨਹੀਂ ਪਤਾ ਥਾ ਕਿ ਇਸਕੀ ਪਿਛਲੀ ਬੈਕਗਰਾਉਂਡ ਕੀ ਕੀ ਹੈ, ਤਾਂ ਅਸੀਂ ਆਤਮਾ ਸਿੰਘ ਦਾ ਵਿਆਹ ਇਹਦੇ ਨਾਲ ਕਰਤਾ, ਸਾਡੇ ਬੱਚੇ ਨੂੰ ਵੀ ਇਸ ਨੂੰ ਮਾਰ ਦਿੱਤਾ। ਪੁਲਿਸ ਨੇ ਇਸ ਮਾਮਲੇ ਦੇ ਵਿੱਚ ਮ੍ਰਿਤਕ ਆਤਮਾ ਸਿੰਘ ਦੇ ਪਿਤਾ ਹੰਸਰਾਜ ਸਿੰਘ ਦੇ ਬਿਆਨ ਲਿਖ ਕੇ ਮ੍ਰਿਤਕ ਡੈੱਡ ਬੋਡੀ ਦਾ ਪੋਸਟਮਾਰਟਮ ਅੱਜ ਸਮਾਣਾ ਸਰਕਾਰੀ ਹਸਪਤਾਲ ਕਰਾਇਆ ਜਾਣਾ ਹੈ ਔਰ ਕਥਿਤ ਔਰਤ ਦੇ ਖਿਲਾਫ ਬੀਐਨਐਸ ਕੀ ਧਾਰਾ ਇੱਕ ਸੌ ਤਿੰਨ ਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ ਹੈ ਔਰ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਹਾਂਜੀ, ਇਸ ਦੇ ਤਿੰਨ ਵਿਆਹ ਨੇ, ਤਿੰਨੇ ਆਧਾਰ ਕਾਰਡ ਇਹਦੇ ਕੋਲੇ ਇਸ ਟਾਈਮ ਹੈਗੇ ਨੇ ਤੇ ਤਿੰਨੇ ਹੀ ਇਹ ਖਤਮ ਕਰੇ ਨੇ, ਤਿੰਨੇ ਕੋਈ ਮਤਲਬ ਇਹ 'ਤੇ ਕਾਰਵਾਈ ਨਹੀਂ ਹੋਈ।
ਕਿੱਥੇ ਕਿੱਥੇ? ਹੂੰ ਕੀ ਹੋਇਆ ਤਾਂ ਪਹਿਲੇ ਵਾਲਾ ਦੋਸ਼ੀ ਥਾ? ਪਹਿਲੇ ਮਰ ਗਏ ਤਿੰਨੋਂ?
ਹਾਂਜੀ, ਤਿੰਨੋਂ ਖਤਮ ਹੋ ਗਏ, ਪਰ ਸਾਡਾ ਵੀ ਮੁੰਡਾ ਮਾਰਿਆ ਗਿਆ।
ਹੂੰ
ਸਾਡੀ ਦਰਖਾਸਤ ਆ ਜੀ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਛਾਣਨਾ ਚਾਹੀਦਾ ਜੀ। ਬਹੁਤ ਧੰਨਵਾਦ ਜੀ। ਮੇਰਾ ਨਾਮ ਜੀ ਤਰਸੇਮ ਸਿੰਘ ਆ ਜੀ। ਮੇਰੇ ਭਰਾ ਦਾ ਨਾਮ, ਮੇਰਾ ਭਤੀਜਾ ਲੱਗਦਾ ਸੀ ਜੀ।
ਅੱਛਾ, ਭਤੀਜਾ ਲੱਗਦਾ ਹੈ।
ਹਾਂਜੀ, ਉਹਦਾ ਨਾਮ ਆਤਮਾ ਸਿੰਘ ਸੀ। ਕੱਲ੍ਹ ਰਾਤ ਤਾਂ ਵੀਰ ਜੀ ਇਹ ਗੱਲ ਹੋਈ ਹੈਗੀ, ਉਹ ਉਹਦਾ ਨਿਬੇੜਾ ਹੋਣ ਵਾਲਾ ਪੰਚਾਇਤ ਕੋਲੇ, ਅਸੀਂ ਬੰਦਿਆਂ ਕੋਲੇ ਗਏ ਤੇ ਮੈਂ ਤੇ ਮੇਰੇ ਤਾਏ ਦਾ ਮੁੰਡਾ ਹੰਸਰਾਜ।
ਹੂੰ
ਉਹ ਜਿਹੜਾ ਮੁੰਡਾ ਆਤਮਾ ਸਿੰਘ ਸੀ, ਉਹ ਕਹਿੰਦਾ ਮੈਂ ਬਹੁਤ ਜ਼ਿਆਦਾ ਦੁਖੀ ਹਾਂ, ਤਕਰੀਬਨ ਕਈ ਵਾਰ ਹਿੱਲੇ ਹੋ ਗਏ। ਪਹਿਲਾਂ ਉਹਦੇ ਸਿਰ ਦੇ ਵਿੱਚ ਵੀ ਮਾਰਿਆ ਗਿਆ ਰਾੜ ਇਹਨੇ ਘਰ ਵਾਲੀ ਨੇ, ਜਿਹੜੀ ਉਹਦੇ ਘਰ ਵਾਲੀ ਰਾਣੀ ਕੌਰ ਆ, ਤੇ ਉਹਦੇ ਟਾਂਕੇ ਲੱਗੇ ਹੋਏ ਨੇ, ਉਹਦੀਆਂ ਤਸਵੀਰਾਂ ਪਈਆਂ ਨੇ ਸਾਡੇ ਕੋਲੇ, ਵੀਡੀਓ ਪਈ ਆ, ਅਸੀਂ ਉਹ ਦਿਖਾਵਾਂਗੇ, ਇਹਦੇ ਨਾਲ ਲਾ ਦਿਓ ਤੁਸੀਂ।
ਇਹ ਕਿਉਂ ਮਾਰਦੀ ਸੀ?
ਮਾਰਦੀ ਤਾਂ ਇਹ ਸੀਗੀ ਜੀ ਬਿਨਾਂ ਮਤਲਬ ਤੋਂ, ਕਈ ਵਾਰੀ ਕਹਿ ਦਿੰਦੀ ਹਾਂ ਮੈਨੂੰ ਖਰਚਾ ਘੱਟ ਦਿੱਤਾ ਤੇ ਉਹ ਖਰਚਾ ਵੀ ਦਿੰਦਾ, ਮੋਟਰ ਲਵਾਈ, ਭੱਠੇ ਤੋਂ ਪੈਸੇ ਫੜ ਲਏ। ਜਦੋਂ ਇੱਕ ਵਾਰੀ ਉਹਨੇ ਲੱਖ ਰੁਪਈਆ ਫੜੇ ਲਿਆ ਕਿਤੋਂ ਤੇ ਹੁਣ ਉਹ ਪੈਸੇ ਦੁਬਾਰਾ ਤਾਂ ਦੇਣੇ ਨਹੀਂ ਉਹਨੇ, ਉਹ ਕਹਿੰਦਾ ਪਹਿਲਾਂ ਹੀ ਪੈਸੇ ਪੂਰੇ ਕਰੋ ਤੇ ਦੁਬਾਰਾ ਜੀ ਉਸ ਤੋਂ ਬਾਅਦ ਉਹ ਕਹਿੰਦੀ ਖਰਚਾ ਲਿਆ, ਉਹਦੇ ਪਿੱਛੇ ਲੜਾਈ।
ਹੂੰ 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 ਉਹ ਤਾਂ ਕਹੂੰਗੇ। ਕੰਮ ਕੀ ਕਰਦਾ ਸੀ ਆਤਮਾ? ਕੰਮ ਕੀ ਕਰਦਾ ਸੀ?
ਉਹ ਟਰੈਕਟਰ ਚਲਾਉਂਦਾ ਜੀ ਭੱਠੇ ਤੇ, ਮਜ਼ਦੂਰੀ ਕਰਦਾ ਸੀਗਾ।
ਭੱਠੇ ਕੰਮ।
ਹਾਂਜੀ, ਇਹ ਰਿਕਸ਼ਾ ਚਲਾਉਂਦੀ ਹੈ ਜੀ, ਆਟੋ ਜਿਹੜਾ ਲਾਈਟ ਵਾਲਾ ਹੁੰਦਾ ਉਹ ਚਲਾਉਂਦੀ ਹੈ ਜੀ।
ਈ ਰਿਕਸ਼ਾ। ਹੂੰ ਸਮਾਨ। ਹੂੰ
ਰਾਤ ਆ ਜੀ ਬਸ ਤਕਰੀਬਨ ਬਾਰਾਂ ਕੁ ਦਾ ਟਾਈਮ ਸੀ ਜੀ ਅੰਦਾਜ਼ਾ, ਫਿਰ ਮੇਰੇ ਦੇਖੀ ਨਹੀਂ ਘੜੀ, ਤੇ ਬਾਰਾਂ ਕੁ ਵਜੇ ਇਹਨੇ ਜਦੋਂ ਮੁੰਡਾ ਦਾ ਪਹਿਲੇ ਪਹਿਲੀ ਮੁੱਕ ਗਿਆ ਤੇ ਉਸ ਤੋਂ ਬਾਅਦ ਤੇ ਇਹਨਾਂ ਦੇ ਮਤਲਬ ਘਰੇ ਜਦੋਂ ਕਿਤੇ ਉਹ ਆਪਣੀ ਵੈਨ ਨਹੀਂ ਹੁੰਦੀ ਜਿਹੜੀ ਹਸਪਤਾਲ ਦੇ ਵਿੱਚ ਹੁੰਦੀ ਆ, ਮੈਟਰੋ ਐਂਬੂਲੈਂਸ, ਤੇ ਉਹ ਮੰਗਾ ਲਈ ਇਹਨੇ।
ਹੂੰ ਐਂਬੂਲੈਂਸ। ਹਾਂ।
ਉਹ ਮੰਗਾ ਕੇ ਅੱਗੇ ਤਾਂ ਮਤਲਬ ਪਹਿਲਾਂ ਇੱਕ ਦੋ ਵਾਰੀ ਇਹ ਆਪੇ ਪਖੰਡ ਜਿਹਾ ਕਰਨ ਲੱਗੀ, ਬਾਹਰ ਚ ਮੰਗਾਉਂਦੀ ਸੀ, ਪਰ ਕੱਲ੍ਹ ਇਹਨੇ ਸੜਕ 'ਤੇ ਹੀ ਖਿਲਾਰਤੀ।
ਹੂੰ
ਤੇ ਉੱਥੇ ਜਾਣੀ ਕਿ ਜਿਹੜੀ ਦੇ ਵਿੱਚ ਬੰਦੇ ਨੂੰ ਪਾ ਕੇ ਲੈ ਕੇ ਆਉਂਦੇ ਨੇ, ਹਾਂਜੀ ਟੀਚਰ, ਤੇ ਉਹ ਮਤਲਬ ਬਾਹਰ ਚ ਲੈ ਆਏ।
ਟੀਚਰ।
ਜਦੋਂ ਉਹਦਾ ਖੜਕਾ ਆਉਣ ਲੱਗਿਆ ਤਾਂ ਆਤਮੇ ਦੀ ਮੰਮੀ ਨੂੰ ਕਿਤੇ ਖੜਕਾ ਸੁਣ ਗਿਆ।
ਹੂੰ।
ਉਹ ਆਤਮੇ ਦੇ ਡੈਡੀ ਨੂੰ ਆਖਣ ਲੱਗੀ, ਕਹਿੰਦੀ ਦੇਖ ਤਾਂ ਲੈ ਬਾਹਰ ਖੜਕਾ ਕਾਹਦਾ ਹੋ ਰਿਹਾ।
ਹੂੰ
ਜਦ ਦੇਖਿਆ ਵੀ ਐਂਬੂਲੈਂਸ ਦਾ ਕਿਤੇ ਕਿਉਂ ਕਿਉਂ ਕਰ ਰਹੀ ਹੈ, ਉਹਦੀ ਆਵਾਜ਼ ਵੀ ਆ ਗਈ, ਉਹ ਵੀ ਉਹਨੂੰ ਮੰਜੇ ਤੇ ਪਾ ਕੇ ਲਿਜਾਣ ਲੱਗੇ।
ਹੂੰ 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 ਹੂੰ
ਕਹਿੰਦੀ ਜਿਹੜਾ ਕੰਮ ਨਹੀਂ ਡ- ਆਪਾਂ ਡਰਦੇ ਸੀ ਹੋਣਾ ਸੀ, ਉਹ ਹੋ ਗਿਆ। ਪਰ ਜਦੋਂ ਜਾ ਕੇ ਉਹਦੇ ਡੈਡੀ ਨੇ ਅੰਦਰ ਦੇਖਿਆ ਤਾਂ ਮੁੰਡਾ ਉਸ ਟਾਈਮ ਡੈੱਡ ਪਿਆ ਸੀਗਾ। ਉਸ ਹਾਂਜੀ, ਨਹੀਂ ਜੀ, ਬਿਲਕੁਲ ਖਤਮ ਸੀਗਾ ਮੁੰਡਾ।
ਬੇਹੋਸ਼ ਥਾ? ਅੱਛਾ, ਖਤਮ ਹੋ ਗਿਆ ਥਾ।
ਤੇ ਉਸ ਤੋਂ ਬਾਅਦ ਜੀ,
ਤੁਹਾਨੂੰ ਸ਼ੱਕ ਹੈ ਇਹ ਵੀ ਨੇ ਮਾਰਾ ਕਿ ਇਸਨੇ ਮਾਰਾ?
ਹਾਂਜੀ, ਮਤਲਬ ਇਹਦੇ ਵਿੱਚ ਜੇ ਉਹਨੇ ਨਾ ਮਾਰਿਆ ਹੁੰਦਾ, ਜਦੋਂ ਮੁੰਡਾ ਤੜਫਦਾ ਇੱਕੋ ਲਖਤ ਬੰਦੇ ਦੀ ਜਾਨ ਨਹੀਂ ਨਿਕਲਦੀ। ਤੇ ਜੇ ਉਹ ਜਦੋਂ ਤੜਫਦਾ ਸੀ, ਕਿਸੇ ਗੁਆਂਢੀ ਨੂੰ ਕਹਿੰਦੀ ਭਾਈ ਉਹ ਸੀਰੀਅਸ ਆ ਕੇਸ ਆ, ਵੀ ਆਓ, ਜ਼ਿਆਦਾ ਬਿਮਾਰ ਆ, ਉਹ ਤੜਫ ਰਿਹਾ, ਆਪਾਂ ਹਸਪੀਟਲ ਲੈ ਕੇ ਚੱਲੀਏ। ਵੀ ਕਿਸੇ ਨੂੰ ਤਾਂ ਕਹਿੰਦੀ, ਕਿਸੇ ਦੀ ਤਾਂ ਮਦਦ ਲੈਂਦੀ, ਇੰਨੇ ਘਰ ਸੀ, ਕਿਸੇ ਨੂੰ ਜਗਾਉਂਦੀ। ਪਰ ਜਾਣੀ ਕਿ ਆਪਾਂ ਤਾਂ ਇਹੀ ਕਹਿਣਾ ਚਾਹੁੰਦੇ ਹੈਗੇ ਨਾ।
ਕਿਸ ਤਰ੍ਹਾਂ ਮਾਰਿਆ ਤੁਹਾਨੂੰ?
ਦੇਖੋ ਜੀ, ਇਹ ਲੱਗਦਾ ਵੀ ਮਤਲਬ ਕਿ ਹੁਣ ਇਹ ਤਾਂ ਰੱਬ ਹੀ ਜਾਣਦਾ ਜੀ, ਸਿਰਹਾਣੇ ਨਾਲ ਵੀ ਉਹ ਘੁ- ਉਹਦਾ ਗਲਾ ਘੁੱਟ ਕੇ ਵੀ ਮਾਰ ਸਕਦੇ ਆ।
ਕੋਈ ਨਿਸ਼ਾਨ ਥੇ?
ਕੋਈ ਨਿਸ਼ਾਨ ਨਹੀਂ ਸੀ ਜੀ। ਮਤਲਬ ਜਦੋਂ ਸਿਰਹਾਣੇ ਨਾਲ ਮੂੰਹ ਤੇ ਉੱਤੇ ਦੱਬ ਕੇ ਵੀ ਬੱਚਾ ਮਾਰਿਆ ਜਾ ਸਕਦਾ ਜੀ ਉਹ, ਕਿਉਂਕਿ ਉਹਦੇ ਨਾਲ ਬਣੀ ਨਹੀਂ, ਅਣਬਣ ਸੀ ਪਹਿਲਾਂ ਤੋਂ। ਤਵਿਆਂ ਨਾਲ ਵੀ ਕੁੱਟਿਆ ਉਹ, ਤੇ ਉਹਦੀ ਨਾਲ ਤਸਵੀਰ ਲਾਵਾਂਗੇ, ਖੂਨ ਦੇ ਨਾਲ ਲਿਪ ਹੋਇਆ ਜੀ ਉਹ ਬਿਲਕੁਲ।
ਠੀਕ।
ਜਿਹੜੀ
ਹੰਸਾ ਸਿੰਘ ਆ ਜੀ।
ਹੈ ਜੀ?
ਹੰਸਾ ਸਿੰਘ ਆ ਜੀ।
ਹਾਂ, ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਕੁਲਾਰਾਂ ਜੀ। ਮਾਰਿਆ ਜੀ ਜਿਹੜੀ ਉਹਦੇ ਘਰ ਵਾਲੀ ਤੀ
ਕੀ ਨਾਮ ਹੈ ਉਹਦਾ?
ਰਾਣੀ ਕੌਰ ਜੀ।
ਅੱਛਾ, ਕਿਸ ਤਰ੍ਹਾਂ ਮਾਰਾ?
ਉਹ ਕਾਰਨ ਤਾਂ ਇਹੀ ਹੈ ਜੀ, ਸੱਤ ਸੱਤ ਤਾਂ ਉਹ ਜਦੋਂ ਦੀ ਆਈ ਤੇ ਉਦੋਂ ਦੇ ਪੈਸੇ ਮੰਗ ਰਹੀ ਤੀ ਉਹ।
ਅੱਛਾ।
ਪੈਸੇ ਅਸੀਂ ਦੇ ਨਹੀਂ ਸਕੇ।
ਹੂੰ।
ਹੁਣ ਉਹ ਹੋਇਆ ਤੇ ਉਹ ਅਸੀਂ ਕਰ ਰਹੇ ਤੇ ਹੇਠ ਤਾਂ ਵੀ ਦੇ ਦਾਂਗੇ ਚੱਲ ਦੋ ਲੱਖ ਦਾ।
ਹੂੰ।
ਅੱਜ ਹੁਣ ਚੰਦੇ ਚੜਤਾ ਔਰ ਉਹਦਾ ਉਦੋਂ ਦੇ ਕੂਕਰੀ ਤੇ ਵੀ ਮੈਂ ਤਾਂ ਰਾਤ ਤਾਂ ਜੀ ਸਾਨੂੰ ਤਾਂ ਉਦੋਂ ਹੀ ਪਤਾ ਲੱਗਿਆ ਜਦੋਂ ਇਹਨੇ ਚੋਰੀ ਚੋਰੀ ਉਹ ਐਂਬੂਲੈਂਸ ਬੁਲਾ ਲਈ।
ਹੂੰ। ਨਹੀਂ। ਅੱਛਾ।
ਜਦੋਂ ਉੱਥੇ ਧਰਨ ਲੱਗੇ ਨਾ, ਉਦੋਂ ਹੀ ਪਤਾ ਲੱਗਿਆ।
ਹੂੰ।
ਮੈਂ ਐਂਬੂਲੈਂਸ ਵਾਲਿਆਂ ਤੋਂ ਰੋਕ ਲਿਆ ਫਿਰ। ਨਾ ਜੀ, ਸਾਨੂੰ ਤਾਂ ਇਹ ਨਿਸ਼ਾਨ ਲੱਗਦਾ ਵੀ ਕੱਪੜਾ ਧਰ ਕੇ ਗਲਾ ਦੱਬਿਆ, ਕੱਪੜਾ ਧਰ ਕੇ ਗਲਾ ਦੱਬਿਆ ਉਹਦਾ।
ਹੈਂ? ਹੈਂ?
ਕੱਪੜੇ ਸਾਰੇ ਦੇ ਜੀ ਉੱਥੇ ਹੀ ਕੱਪੜੇ ਤੇ ਲੱਗ ਲੱਗ ਆ ਜੀ।
ਅੱਡ ਰਹਿੰਦੇ ਹੋ?
ਹਾਂਜੀ, ਅਸੀਂ ਅੱਡ ਰਹਿੰਦੇ ਹਾਂ ਛੋਟੇ ਬੇਟੇ ਨਾਲ।
ਕੈ ਬੱਚੇ ਹੈ ਤੇਰੇ?
ਚਾਰ ਜੀ।
ਇਹ ਕੈ ਨੰਬਰ ਦਾ ਸੀ ਆਤਮਾ?
ਦੂਜੇ ਦਾ ਜੀ, ਦੂਜੇ ਦਾ।
ਹੈਂ? ਕਹਿ ਰਹੇ।
ਹਾਂ, ਸਾਡੇ ਕੋਲ ਇਤਲਾਹ ਆਈ ਹੈ ਜੀ ਹਸਪੀਟਲ ਤੋਂ ਵੀ ਆਤਮਾ ਸਿੰਘ ਦੀ ਡੈੱਡ ਬੜਾ ਡੈੱਡ ਆਈ ਹੈ। ਉਸ ਸੰਬੰਧੀ ਅਸੀਂ ਉਸਦੇ ਪਿਤਾ ਜੀ ਨੂੰ ਕੋਈ ਬਿਆਨ ਤਹਿਰੀਰ ਕਰਾਇਆ ਹੈ ਵੀ ਜਿਹੜੀ ਮੇਰੇ ਲੜਕੇ ਦੀ ਮੌਤ ਹੈ, ਮੇਰੀ ਨੂੰਹ ਨੇ ਕੀਤੀ ਹੈ ਜੀ, ਗਲਾ ਘੁੱਟ ਕੇ। ਤਾਂ ਹਾਂ, ਉਹ ਅਸੀਂ ਉਹਨੇ ਬਿਆਨ ਲਿਖ ਕੇ ਜੀ ਜੋ ਬਣਦਾ ਹੈ ਇੱਕ ਸੌ ਤਿੰਨ ਬੀ ਐਨ ਐਸ ਬੜਾ ਤਿੰਨ ਸੌ ਦੋ, ਉਸ ਤਹਿਤ ਅਸੀਂ ਕਾਰਵਾਈ ਅਮਲ 'ਚ ਕਰ ਲਿਆ ਰਹੇ ਹਾਂ।
ਆਪਾਂ ਕਿਸ ਤਰ੍ਹਾਂ ਕੇ ਤਹਿਤ ਮੁਕੱਦਮਾ ਦਰਜ ਕਰ ਰਹੇ हैं इसमें?
ਬਾਕੀ ਪੋਸਟਮਾਰਟਮ ਕੋ ਜੋ ਹੋਰ ਵੀ ਕੋਈ ਸ- ਸਾਹਮਣੇ ਆਈ ਗੱਲ, ਉਹ ਨਾ ਤਫਤੀਸ਼ ਲਿਆਂਦੀ ਜਾਊਗੀ ਜੀ।